ਖਿੱਚ ਲਓ ਤਿਆਰੀ, ਬ੍ਰੇਕਿੰਗ ਨਿਊਜ਼, ਪੰਚਾਇਤੀ ਚੋਣਾਂ ਦਾ ਹੋ ਚੁੱਕਾ ਹੈ ਐਲਾਨ, ਕਰ ਦਿੱਤਾ ਹੈ ਤਰੀਕ ਦਾ ਐਲਾਨ। ਪਿੰਡਾਂ ਵਿੱਚ ਗ੍ਰਾਮ ਪੰਚਾਇਤਾਂ ਦੀਆਂ ਹੋਣ ਜਾ ਰਹੀਆਂ ਨੇ ਚੋਣਾਂ। ਜਾਣੋ ਇਸ ਰਿਪੋਰਟ ਵਿੱਚ ਕਿਸ ਤਰੀਕ ਨੂੰ ਹੋਣਗੀਆਂ। ਪਿੰਡਾਂ ਵਿੱਚ ਹੋ ਜਾਵੇਗੀ ਅੱਜ ਤੋਂ ਹੀ ਹਲਚਲ ਤੇਜ਼, ਕਿਉਂਕਿ ਪੰਚਾਇਤੀ ਚੋਣਾਂ ਦੀ ਤਰੀਕ ਦਾ ਹੋ ਚੁੱਕਾ ਹੈ ਐਲਾਨ। ਤਰੀਕ ਤਾਂ ਹੋ ਚੁੱਕਾ ਹੈ ਐਲਾਨ, ਆਉਣ ਵਾਲੇ ਸਮੇਂ ਵਿੱਚ ਕੌਣ ਹੋਵੇਗਾ ਸਰਪੰਚ ਜਾਂ ਪੰਚ, ਕਰਨਗੇ ਵੋਟਰ ਤੈਅ। ਇੰਤਜ਼ਾਰ ਦੀਆਂ ਘੜੀਆਂ ਹੁਣ ਹੋ ਗਈਆਂ ਨੇ ਖਤਮ, ਹੋ ਗਿਆ ਹੈ ਪੰਚਾਇਤੀ ਚੋਣਾਂ ਦੀ ਤਰੀਕ ਦਾ ਐਲਾਨ। ਹੋ ਜਾਓ ਪੰਚ ਸਰਪੰਚ ਬਣਨ ਦੇ ਚਾਹਵਾਨ ਤਿਆਰ, ਕਿਉਂਕਿ ਵੋਟਾਂ ਪੈਣ ਦੀ ਤਰੀਕ ਹੋ ਗਈ ਹੈ ਪੱਕੀ। ਅੱਜ ਤੋਂ ਹੀ ਸ਼ੁਰੂ ਹੋ ਜਾਵੇਗੀ ਜੀ ਹਜ਼ੂਰੀ, ਸਾਨੂੰ ਪਾਓ ਵੋਟ। ਵੋਟਰ ਦੇ ਹੱਥ ਹੈ ਸਰਪੰਚ ਜਾਂ ਪੰਚ ਬਣਾਉਣ ਦੀ ਹੁਣ ਹੋ ਗਈ ਹੈ ਕਮਾਨ। ਵੋਟਰ ਦਾ ਇੱਕ ਸਹੀ ਫੈਸਲਾ, ਬਿਨਾਂ ਰਿਸ਼ਵਤ ਬਿਨਾਂ ਲਾਲਚ ਬਣਾਓ ਪੰਚ ਜਾਂ ਸਰਪੰਚ। ਤੁਹਾਡਾ ਫੈਸਲਾ ਪੰਜ ਸਾਲ ਲਈ ਪਿੰਡ ਦਾ ਵਿਕਾਸ ਕਰਾ ਸਕਦਾ ਹੈ। ਹਾਂ, ਚੋਣ ਕਮਿਸ਼ਨ ਵੱਲੋਂ ਕਰ ਦਿੱਤਾ ਹੈ ਪੰਚਾਇਤੀ ਚੋਣਾਂ ਦਾ ਐਲਾਨ। ਹੁਣ ਆਵੇਗੀ ਨਵੇਂ ਪੰਚਾਂ ਸਰਪੰਚਾਂ ਹੱਥ ਕਮਾਨ। ਤੇ ਹੁਣ ਜਿਨ੍ਹਾਂ ਨੇ ਪੰਚ ਸਰਪੰਚ ਖੜਨਾ ਹੈ, ਉਹ ਸਾਰੇ ਪੁੱਛਣਗੇ, ਤੁਹਾਨੂੰ ਰੋਕ ਕੇ ਕਹਿਣਗੇ, ਕੀ ਹੈ ਤੁਹਾਡਾ ਹਾਲ ਚਾਲ? ਚਲੋ ਹੁਣ ਅਸੀਂ ਵੀ ਕਰ ਦਿੰਦੇ ਹਾਂ ਚੋਣ ਕਮਿਸ਼ਨ ਵੱਲੋਂ ਦਿੱਤੀ ਗਈ ਪੰਚਾਇਤੀ ਚੋਣਾਂ ਦੀ ਦਿੱਤੀ ਗਈ ਤਰੀਕ ਦਾ ਜੋ ਹੋਇਆ ਹੈ ਐਲਾਨ। ਜੀ ਹਾਂ, ਹੋ ਗਿਆ ਹੈ ਪੱਕੀ ਤਰੀਕ ਦਾ ਐਲਾਨ। ਹੁਣ ਪੈਣਗੀਆਂ ਵੋਟਾਂ ਇਸ ਤਰੀਕ ਨੂੰ। ਹੋ ਗਿਆ ਪੱਕੀ ਤਰੀਕ ਦਾ ਐਲਾਨ। ਪੰਚਾਇਤੀ ਚੋਣਾਂ ਸਕਰੀਨ ਤੇ ਦਿੱਤੇ ਹੋਈ ਤਰੀਕ ਤੇ ਹੁਣ ਪੈਣਗੀਆਂ। ਪਿੰਡਾਂ ਦੇ ਵਿੱਚ ਗ੍ਰਾਮ ਪੰਚਾਇਤ ਦੇ ਪੰਚਾਂ ਸਰਪੰਚਾਂ ਦੀਆਂ ਜੋ ਵੋਟਾਂ ਨੇ, ਸਕਰੀਨ ਤੇ ਦਿੱਤੀ ਹੋਈ ਤਰੀਕ ਮੁਤਾਬਕ ਪੈਣਗੀਆਂ।